ਤੁਸੀਂ ਦੇਖ ਰਹੇ ਹੋ D T V news. ਅੱਜ ਰਾਜਪੁਰਾ ਵਿੱਚ ਰੇਲਵੇ ਮੰਤਰੀ ਅਤੇ ਫੂਡ ਪ੍ਰੋਸੈਸਿੰਗ ਇੰਡਸਟਰੀ ਮੰਤਰੀ ਰਵਨੀਤ ਸਿੰਘ ਬਿੱਟੂ ਆਏ ਹਿੰਦੁਸਤਾਨ ਲੀਵਰ ਫੈਕਟਰੀ ਦੇ ਵਿੱਚ। ਆਈਏ ਗੱਲ ਕਰਦੇ ਹਾਂ ਉਹਨਾਂ ਨਾਲ। ਅੱਜ ਰਾਜਪੁਰਾ ਆਏ ਹੋ ਜੀ, ਇਹਦੇ ਬਾਰੇ ਵਿੱਚ?
ਦੇਖੋ, ਇੱਥੇ ਜਿਹੜੀ ਹੈ ਹਿੰਦੁਸਤਾਨ ਯੂਨੀਲੀਵਰ ਦੀ ਇੱਕ ਬਹੁਤ ਵੱਡਾ ਪਲਾਂਟ ਆ, ਉਹ ਇੱਥੇ ਸੌਸ ਬਣਾਉਂਦੇ ਆ। ਅਤੇ ਜਦੋਂ ਉਹ ਪੰਜਾਬ 'ਚ ਪਲਾਂਟ ਆ, ਮੈਂ ਤਾਂ ਇਹ ਦੇਖਣ ਆਇਆ ਵੀ ਉਹ ਬਹੁਤ ਜਿਹੜੀ ਪਿਊਰੀ ਆ, ਜਿਹੜਾ ਜਿਹੜਾ ਟਮਾਟਰ ਆ, ਉਹ ਬਹੁਤ ਵੱਡੀ ਤਾਦਾਦ 'ਚ ਬਹੁਤ ਸਟੇਟਾਂ ਤੋਂ ਹੋਰ ਵੀ ਆ ਰਿਹਾ, ਉਹ ਕਿਉਂ ਨਹੀਂ ਪੰਜਾਬ 'ਚ ਹੋ ਸਕਦਾ? ਮੈਂ ਸਿਰਫ ਇਹ ਦੇਖਣ ਆ ਰਿਹਾ ਵੀ ਕਿਉਂਕਿ ਮੇਰੇ ਕੋਲ ਮੈਂ ਮਹਿਕਮਾ ਹੈ ਫੂਡ ਪ੍ਰੋਸੈਸਿੰਗ ਦਾ, ਵੀ ਉਹ ਕਿਹੜੀ ਵੈਰਾਈਟੀ ਚਾਹੁੰਦੇ ਆ, ਕੀ ਚਾਹੁੰਦੇ ਆ, ਕੀ ਅਸੀਂ ਆਪਣੇ ਯੂਨੀਵਰਸਿਟੀ ਨਾਲ ਗੱਲ ਕਰਕੇ ਉਹ ਵੈਰਾਈਟੀ ਉਰੇ ਹੋਵੇ। ਕੁਛ ਹੋ ਰਹੀ ਆ, ਥੋੜ੍ਹੀ ਹੋ ਰਹੀ ਆ, ਪਰ ਮੇਰਾ ਮਕਸਦ ਇਹ ਆ ਉਹਨਾਂ ਨਾਲ ਗੱਲ ਕਰਨ ਦਾ ਵੀ ਵੱਧ ਤੋਂ ਵੱਧ ਜੇ ਟਮਾਟਰ ਆ, ਤੁਸੀਂ ਇਹ ਸੌਸ ਬਣਾਉਣੀ ਆ, ਕਿਉਂਕਿ ਉਹ ਤਾਂ ਬਹੁਤ ਪੁਰਾਣੇ ਨੇ, ਵੀ ਅਸੀਂ ਆਪਣਾ ਕਿਸਾਨ ਪੰਜਾਬ ਦਾ, ਅਸੀਂ ਉਹਨਾਂ ਦੀ ਡਿਮਾਂਡ ਆ ਜਿਹੜੀ ਉਹ ਕਿਵੇਂ ਪੂਰੀ ਕਰ ਸਕਦੇ ਹਾਂ। ਬੇਸਿਕਲੀ ਮੇਰਾ ਆਉਣ ਦਾ ਮਕਸਦ ਇਹ ਆ ਉਹਨਾਂ ਨਾਲ ਬਹਿ ਕੇ ਗੱਲ ਕਰਨਾ ਵੀ ਸਾਨੂੰ ਦੱਸੋ ਕਿਵੇਂ ਪੰਜਾਬ 'ਚ ਅਸੀਂ ਉਹ ਵੈਰਾਈਟੀ ਲਾਈਏ, ਟਮਾਟਰ ਲਾਈਏ, ਜਿਹੜਾ ਕਿ ਤੁਹਾਨੂੰ ਅਸੀਂ ਸਪਲਾਈ ਕਰ ਸਕੀਏ। ਇਹ ਇਹ ਮੈਨੂੰ ਵੀ ਅੱਗੇ ਵੀ ਜੋ ਤੁਸੀਂ ਕਿਹਾ ਹੈ, ਮੈਨੂੰ ਕਈ ਵਾਰ ਇਹ ਮੇਰੇ ਗੱਲ ਧਿਆਨ 'ਚ ਆਈ ਆ। ਅਤੇ ਜ ਆ ਨਿੰਗ ਜੇ ਕਿਉਂਕਿ ਫੋਗ ਦਾ ਇਹ ਜਿਹੜਾ ਟੇਨਾ ਇਹ 'ਚ ਕਾਫੀ ਜਿਹੜੀਆਂ ਘਟਦੀਆਂ ਨੇ, ਪਰ ਆਹ ਫੋਗ ਤੋਂ ਬਾਅਦ, ਵਿੰਟਰਸ ਤੋਂ ਬਾਅਦ ਇਹਦੇ ਬਾਰੇ ਮੈਂ ਜੀ ਐਮ ਨੋਰਦਰਨ ਨਾਲ ਗੱਲ ਉਹਨਾਂ ਨਾਲ, ਕਿਉਂਕਿ ਲੋਕਾਂ ਨੇ ਮੈਨੂੰ ਪ੍ਰੈਜੈਂਟੇਸ਼ਨ ਰਿਪਰੈਜ਼ੈਂਟ ਕੀ ਦਿੱਤੀਆਂ ਸੀਗੀਆਂ, ਮੈਂ ਪਹੁੰਚਾਈਆਂ, ਅਤੇ ਇਹਦੇ ਇਹ ਗੱਲ ਮੇਰੇ ਧਿਆਨ 'ਚ ਆ, ਇਹਨੂੰ ਅੱਗੇ ਵਧਾਵਾਂਗੇ ਕਿਵੇਂ ਇਹਨੂੰ ਵਧਾਇਆ ਜਾ ਸਕਦਾ ਇਹਨਾਂ ਨਾਲ ਗੱਲ ਕਰਕੇ। ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀ ਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਉਰੇ, ਜਿਹਦੇ ਨਾਲ ਬਾਹਰੋਂ ਇਹਨਾਂ ਨੂੰ ਲੋੜ ਨਾ ਪਵੇ ਅਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ। ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ, ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ, ਪਰ ਅਸੀਂ ਸਾਡੇ ਕਿਉਂ ਨਹੀਂ ਇਹ, ਕਿਉਂਕਿ ਐਡਾ ਵੱਡੀ ਖਪਤ ਆ। ਅਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ, ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣਗੀਆਂ ਵੀ ਇਹ ਕੀ ਚਾਹੁੰਦੇ ਆ, ਅਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ, ਉਹ ਜੋ ਵੀ ਕੁਛ ਕਰਨਾ ਹੈ, ਕਿਵੇਂ ਕਰਨਾ ਹੈ, ਅਤੇ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਫਾਇਦਾ ਦੇ ਸਕੀਏ।
ਇਹ ਬਨੂੜ ਖੇਤਰ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ ਇੱਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਖੇਤੀਬਾੜੀ।
ਪਰ ਪਰ ਮੈਂ ਉਹ ਉਹ ਮੈਂ ਸਮਝਦਾ ਇੱਕ ਪਰਸੈਂਟ ਵੀ ਨਹੀਂ ਗਾ ਜਿੰਨਾ ਉਹਨਾਂ ਦੀ ਲੋੜ ਆ ਨਾ, ਉਹ ਪੰਜਾਬ ਇੱਕ ਪਰਸੈਂਟ ਤੇ ਨੜਿਨਵੇਂ ਪਰਸੈਂਟ ਉਹ ਬਾਹਰੋਂ ਲੈ ਰਹੇ ਆ। ਉਹ ਕਹਿੰਦੇ ਅਸੀਂ ਪੰਜਾਬ ਚੋਂ ਲੈਣਾ ਚਾਹੁੰਦੇ ਆ। ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਹੈ ਜਿਹਦੇ ਨਾਲ ਅਸੀਂ ਪੰਜਾਬ ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ। ਉਹ ਇਹਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਮਹਿਕਮਾ, ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਮਹਿਕਮਾ ਉਹ ਇਸੇ ਕਰਨ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਇਹ, ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ। ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ।
ਸਰ ਜੀ, ਇੱਕ ਸ਼ੰਭੂ ਬਾਰਡਰ ਤੇ ਗੱਲ ਕਰ ਲਈਏ ਜੀ। ਸਰ ਜੀ, ਸ਼ੰਭੂ
ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਹੋਈ। ਮੈਂ ਐਵੇਂ ਕਹਾਂ, ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ ਮੀਡੀਆ 'ਚ ਹੱਥ ਜੋੜ ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ, ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਕਿੱਥੇ ਤੁਸੀਂ ਆ ਸਕਦੇ ਹੋ, ਮੈਂ ਆ ਸਕਦਾ ਵੀ ਆਪਾਂ ਗੱਲ ਕਰੀਏ, ਜਿੱਦਣ ਦਾ ਮੈਂ ਮਿਨਿਸਟਰ ਬਣਿਆ।
ਹਾਂਜੀ ਹਾਂਜੀ।
ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ ਗਾ, ਜਾਂ ਮੇਰਾ ਉਹ ਇਹ ਸਮਝਦੇ ਨਹੀਂ ਗੇ ਵੀ ਮੇਰਾ ਕੋਈ ਕੱਦ ਆ ਜਾਂ ਸਟੇਚਰ ਆ ਮੇਰੇ ਲੈਵਲ ਤੇ ਗੱਲ ਕਰਨ ਵਾਲੀ। ਮੈਂ ਤਾਂ ਇਹੀ ਕਹਿ ਸਕਦਾ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਛੇ ਮਹੀਨੇ ਪਹਿਲਾਂ ਕਿਹਾ ਸੀ ਵੀ ਆਹ ਨੌਬਤ ਆਉਣ ਦੀ ਲੋੜ ਨਹੀਂ ਭਾਈ, ਮੈਂ ਬੈਠੂੰਗਾ ਜਿੱਥੇ ਕਹੋਗੇ। ਪਰ ਉਹ ਗੱਲ ਮੇਰੀ ਹੁਣ ਮੈਂ ਕੀ ਮੈਂ ਹੋਰ ਕੀ ਕਵਾਂ ਹੁਣ?
ਹੂੰ ਡੱਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀ ਹੈ, ਲੇਕਿਨ ਮਸਲਾ ਕੋਈ ਹੱਲ ਨਹੀਂ ਹੋ ਰਿਹਾ ਸਾਡਾ। ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈਗੀ।
ਨਹੀਂ ਨਹੀਂ, ਪ੍ਰਮਾਤਮਾ ਦੇਖੋ, ਇਹ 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 ਗੱਲਾਂ ਛੋਟੀਆਂ ਨਹੀਂ ਗੀਆਂ। ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂ ਗੀ, ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ।
ਹੂੰ ਹੂੰ
ਤੇ ਜਦੋਂ ਦੇਸ਼ ਦੀ ਡਿਮਾਂਡ ਆ ਐਡੀ ਬੜੀ, ਉਹਨੂੰ ਪੂਰਾ ਕਰਨਾ ਵੀ ਬਹੁਤ ਬੜੀ ਗੱਲ। ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ, ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ। ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ, ਦੱਸੋ ਵੀ ਕਿਹੜੀਆਂ ਫਸਲਾਂ ਲੈਣੀ ਲਾਉਣੀਆਂ ਏ, ਉਹ ਤੇ ਐਮਐਸਪੀ ਪੰਜਾਬ ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ। ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ, ਉਹ ਪੰਜਾਬ ਲਈ ਨਹੀਂ ਗੀ, ਸਾਰੇ ਦੇਸ਼ ਲਈ ਆ। ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕੁ ਫਸਲਾਂ ਹੁੰਦੀਆਂ, ਕਿੰਨੀਆਂ ਕੀ ਹੁੰਦੀਆਂ, ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂ ਗੀ।
ਕਿਉਂਕਿ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਬਿਆਨ ਨਹੀਂ ਦਿੱਤਾ ਹੈਗਾ ਵੀ ਕਿਸਾਨ ਕਿਸਾਨਾਂ ਦੇ ਮੁੱਦੇ ਤੇ ਕੋਈ ਇੱਕ ਵੀ ਬਿਆਨ ਨਹੀਂ ਦਿੱਤਾ ਅਜੇ ਤੱਕ।
ਹਾਂਜੀ,
ਫਰਵਰੀ ਦੇ ਬੈਠੇ ਆ ਜੀ ਕਿਸਾਨ।
ਦੇਖੋ ਇਹ ਪਤਾ ਕੀ ਹੋ ਗਿਆ ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ, ਹੁਣ ਡੱਲੇਵਾਲ ਸਾਹਿਬ ਬੈਠੇ ਸੀ, ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ, ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ, ਜਿਹਦੇ ਨਾਲ ਉਹ ਤਕੜੇ ਹੋਣ। ਚਾਹੇ ਮੈਂ ਸਰਕਾਰ ਤਾਂ ਬਾਅਦ ਚ, ਪਹਿਲਾਂ ਮੈਂ ਪੰਜਾਬ ਦਾ ਹਾਂ। ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆਹ ਨੌਬਤ ਨਾ ਆਵੇ, ਆਪਾਂ ਗੱਲ ਕਰ ਲਈਏ ਬਹਿ ਕੇ। ਮੈਨੂੰ ਕੋਈ, ਮੈਂ ਤਾਂ ਕਿਹਾ ਸੀ ਵੀ ਸੁਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ, ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ। ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੁੱਪ ਆਂ। ਅੱਜ ਤੁਹਾਡੇ ਕੋਲ ਬੈਠਾ ਆਏ ਆ, ਤੁਸੀਂ ਸਵਾਲ ਪੁੱਛ ਲਿਆ।